ਇਹ ਤਕਰੀਬਨ ਜੀ ਡੇਢ ਮਹੀਨੇ ਤੋਂ ਰੌਲਾ ਪੈ ਰਿਹਾ ਵੀ ਇਹ ਪੁਲ ਬਣੂਗਾ। ਮਾਨ ਵਾਲਾ ਪਿੰਡ, ਸਾਰਵਾਂ ਵਾਲਾ ਪਿੰਡ ਤੇ ਆ ਜੋ ਕਲੋਨੀ ਹੈ, ਬਸਤੀ ਹੈ, ਸਾਰੇ ਤੰਗ ਹੋ ਰਹੇ ਆ। ਇਕੱਲਾ ਟੂ ਵੀਲਰ ਨਿਕਲਦਾ, ਉਹ ਵੀ ਬਹੁਤ ਔਖਾ। ਕੋਈ ਮੁੜ ਕੇ ਕਿਸੇ ਚੀਜ਼ ਦਾ ਕੰਮ ਨਹੀਂ ਚੱਲਿਆ, ਤਾਂ ਕਰਕੇ ਅੱਜ ਦੁਖੀ ਹੋ ਕੇ ਲੋਕਾਂ ਨੇ ਧਰਨਾ ਲਾਇਆ। ਕਰਦੇ ਵੀ ਜੇ ਪੁਲ ਬਣਾਉਣਾ, ਦੇਖੋ ਚਲੋ ਤੁਹਾਡੀ ਆਪਦੀ ਰਾਜਨੀਤੀ ਜੋ ਵੀ ਹੈ, ਤਾਂ ਪਲੀਜ਼ ਲੋਕਾਂ ਨੂੰ ਨਹੀਂ ਧਿਆਨ ਰੱਖ ਕੇ ਇਹਨੂੰ ਜਲਦੀ ਤੋਂ ਜਲਦੀ ਬਣਾਓ। ਜੋ ਕਹਿ ਰਹੇ ਸੀ ਫਰਵਰੀ ਦੀ ਡੇਟ ਹੈ ਟੈਂਡਰ ਦੀ, ਜੋ ਵੀ ਹੈ ਸਾਨੂੰ ਨਹੀਂ ਪਤਾ, ਉਹ ਬਾਜ਼ਾਰ 'ਚ ਜੋ ਗੱਲਾਂ ਆਉਂਦੀਆਂ ਨੇ ਉਹਦੇ ਮੁਤਾਬਕ। ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਤੁਸੀਂ ਲੋਕਾਂ ਦੇ ਦਰਦ ਖਾਂਦੇ ਹੋ ਜਾਂ ਲੋਕਾਂ ਦੀ ਸਹੂਲਤ ਲਈ ਪੁਲ ਬਣਾ ਰਹੇ ਹੋ, ਤਾਂ ਪਲੀਜ਼ ਇਹਨੂੰ ਜਲਦੀ ਤੋਂ ਜਲਦੀ ਬਣਾਓ, ਤਾਂ ਜੋ ਲੋਕ ਪਰੇਸ਼ਾਨੀ ਤੋਂ ਮੁਕਤ ਹੋ ਸਕਣ ਤੇ ਆਪਦੇ ਕਾਰੋਬਾਰ, ਆਪਦੇ ਘਰ-ਬਾਰ ਆਸਾਨੀ ਨਾਲ ਪਹੁੰਚ ਸਕਣ।
ਰਣਦੀਪ ਦਿਓਲ ਜੀ ਨੇ ਤਕਰੀਬਨ ਡੇਢ ਕੁ ਮਹੀਨੇ ਪਹਿਲਾਂ ਉਦਘਾਟਨ ਕਰਿਆ ਸੀ। ਉਹ ਅੰਡਰ ਬ੍ਰਿਜ ਆ ਇਹ ਮਾਨਵਾਲਾ ਬ੍ਰਿਜ ਵਾਲਾ, ਤੇ ਇੱਥੇ ਸਰ 350 ਘਰ ਰਹਿੰਦਾ, ਜਿਨ੍ਹਾਂ ਦਾ ਆਉਣ ਜਾਣ ਦਾ ਰਸਤਾ ਬਿਲਕੁਲ ਹੀ ਬੰਦ ਹੋ ਜਾਊਗਾ ਜੇ ਅੰਡਰ ਬ੍ਰਿਜ ਬਣਦਾ। ਇਸ ਤੋਂ ਇਲਾਵਾ ਜੇ ਅੱਜ ਇਹਨਾਂ ਲੋਕਾਂ ਨੇ ਕਿਤੇ ਦਵਾਈ ਲੈਣ ਜਾਣਾ ਜਾਂ ਬਾਜ਼ਾਰ ਦੇ ਨਾਲ ਜਾਣਾ, ਉਹਨਾਂ ਤੋਂ ਬਿਲਕੁਲ ਹੀ ਲਿੰਕ ਟੁੱਟ ਚੁੱਕਿਆ। ਇਹ ਲੋਕ ਜੇਕਰ ਇਹਨਾਂ ਨੇ ਮਾਰਕੀਟ ਬਾਜ਼ਾਰ ਦੇ ਵਿੱਚ ਜਾਣਾ ਤਾਂ 10 ਕਿਲੋਮੀਟਰ ਦਾ ਜਿਹੜਾ ਏਰੀਆ ਕਵਰ ਕਰਕੇ ਜਾਂਦੇ ਨੇ। ਉਧਰ ਦੀ ਵੀ ਫਾਟਕ ਪੈਂਦਾ, ਤਕਰੀਬਨ 1 ਘੰਟਾ, ਜਿਹੜਾ 5 ਮਿੰਟ ਦਾ ਰਸਤਾ ਉਹਨੂੰ 1 ਘੰਟੇ ਦੇ ਵਿੱਚ ਕਵਰ ਕਰ ਰਹੇ ਨੇ ਇਹ ਲੋਕ। ਜੇਕਰ ਕੱਲ੍ਹ ਨੂੰ ਕਿਸੇ ਨੂੰ ਕੋਈ ਇਲਾਜ ਦੀ ਲੋੜ ਪੈਂਦੀ ਆ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਤਾਂ ਇਹ ਲੋਕ ਇਸ ਜਿਹੜੀ ਆ ਦੁਵਿਧਾ ਦਾ ਸਾਹਮਣਾ ਕਰ ਰਹੇ ਨੇ। ਇਸ ਦਾ ਹੱਲ ਵੀ ਸਾਨੂੰ ਚਾਹੀਦਾ ਤੇ ਸਾਡਾ ਜਿਹੜਾ ਰਸਤਾ ਉਹ ਮੁਕੰਮਲ ਤੌਰ ਤੇ ਸਾਨੂੰ ਰਿਟਨ ਨੋਟਿਸ ਵਗੈਰਾ ਜਾਰੀ ਕਰਕੇ ਜਿਹੜਾ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਕਿ ਇਹ ਰਸਤਾ ਜਿਹੜਾ ਚੱਲਦਾ ਰਹੂ। ਜੇਕਰ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਇਹ ਜਿਹੜਾ ਧਰਨਾ ਇਹ ਪ੍ਰੋਪਰ ਤੌਰ ਤੇ ਜਾਰੀ ਰਹੂਗਾ ਤੇ ਇਸ ਸੰਘਰਸ਼ ਨੂੰ ਅਸੀਂ ਹੋਰ ਵੀ ਤਿੱਖਾ ਕਰਾਂਗੇ, ਕਿਉਂਕਿ ਇਹ ਫਾਟਕ ਇਕੱਲੇ ਇਸ ਬਸਤੀ ਨਾਲ ਨਹੀਂ, ਮਾਨ ਵਾਲਾ, ਧੂਰਾ, ਆਲੇ ਦੁਆਲੇ ਦੇ ਪਿੰਡਾਂ ਨਾਲ ਵੀ ਜੁੜਿਆ ਹੋਇਆ, ਉਹ ਵੀ ਖੱਜਲ ਖੁਆਰ ਹੋ ਰਹੇ ਨੇ।
ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਰਣਦੀਪ ਦਿਓਲ ਮੁਰਦਾਬਾਦ! ਰਣਦੀਪ ਦਿਓਲ ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਸੈਂਟਰ ਗਵਰਨਮੈਂਟ ਮੁਰਦਾਬਾਦ! ਰੇਲਵੇ ਡਿਪਾਰਟਮੈਂਟ ਮੁਰਦਾਬਾਦ!
ਦਾ ਸਰ ਇਹ ਹੈਗਾ ਵੀ ਅਗਰ ਇਹ ਬਣਦਾ ਗਾ ਅੰਡਰ ਬ੍ਰਿਜ, ਤੇ ਜਿਹੜਾ ਸਾਡੇ ਮੁਹੱਲੇ ਦਾ ਰਸਤਾ ਹੈਗਾ, ਇਹ ਬਿਲਕੁਲ ਪਰਮਾਨੈਂਟਲੀ ਬੰਦ ਹੁੰਦਾ ਹੈਗਾ, ਠੀਕ ਹੈ ਜੀ। ਤੇ ਇੱਥੇ 350 ਘਰ ਆ, 800 ਤੋਂ ਉੱਪਰ ਲੋਕ ਇੱਥੇ ਵਸਨੀਕ ਨੇ, ਤੇ ਉਹਨਾਂ ਨੂੰ ਇਸ ਦਾ ਕੋਈ ਵੀ ਲਾਭ ਨਹੀਂ ਹੈਗਾ ਪੁਲ ਦਾ, ਕਿਉਂਕਿ ਸਾਨੂੰ ਪੁਲ ਬਣਨ ਨਾਲ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਮੇਨ ਸਾਨੂੰ ਦਿੱਕਤ ਪਰੇਸ਼ਾਨੀ ਇਹ ਹੈਗੀ ਵੀ ਸਾਡਾ ਜਿਹੜਾ ਮੇਨ ਰਸਤਾ ਹੈਗਾ, ਇਹ ਪਰਮਾਨੈਂਟਲੀ ਬੰਦ ਹੁੰਦਾ ਹੈਗਾ। ਸਾਨੂੰ ਪ੍ਰਸ਼ਾਸਨ ਤੋਂ ਸਾਨੂੰ ਇਹੀ ਮੰਗ ਹੈਗੀ ਵੀ ਸਾਨੂੰ ਇੱਕ ਤਾਂ ਸਾਡੇ ਰਸਤੇ ਦਾ ਹੱਲ ਕੀਤਾ ਜਾਵੇ, ਦੂਜਾ ਸਾਨੂੰ ਆਰਜੀ ਤੌਰ ਤੇ ਸਾਨੂੰ ਇੱਥੋਂ ਦੀ ਲੰਘਣ ਵਾਸਤੇ ਇੱਕ ਰਸਤਾ ਦਿੱਤਾ ਜਾਵੇ, ਕਿਉਂਕਿ ਰਾਤ ਬਰਾਤੇ ਅਗਰ ਕੋਈ ਢਿੱਲ ਮੱਠ ਹੁੰਦੀ ਹੈਗੀ ਤਾਂ ਇੱਥੋਂ ਅਸੀਂ ਕਿਸੇ ਮਰੀਜ਼ ਨੂੰ ਹਸਪੀਟਲ ਤੱਕ ਨਹੀਂ ਲਿਜਾ ਸਕਦੇ। ਬਸ ਸਾਨੂੰ ਮੰਗ ਇਹੀ ਹੈਗੀ ਵੀ ਸਾਡੇ ਰਾਸਤੇ ਦਾ ਹੱਲ ਕੀਤਾ ਜਾਵੇ, ਪੁਲ ਬਣਦਾ ਬਣੇ, ਸਾਨੂੰ ਕੋਈ ਦਿੱਕਤ ਨਹੀਂ। ਬਹੁਤ ਸਭ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਇੱਥੇ ਨਾਲ ਦੇ 4-5 ਪਿੰਡ ਜਿਹੜੇ ਸ਼ਹਿਰ ਨਾਲ ਲਿੰਕ ਨੇ, ਉਹਨਾਂ ਦਾ ਵੀ ਇਸ ਟਾਈਮ ਲਿੰਕ ਟੁੱਟ ਚੁੱਕਿਆ ਹੈਗਾ।
ਸਾਨੂੰ ਜੀ ਰਾਹ ਦੀ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਰਾਹ ਕਰਕੇ ਅਸੀਂ ਬਿਮਾਰ ਠਮਾਰ ਆਂ, ਉਹ ਵੀ ਨਹੀਂ ਕਿਧਰੇ ਜਾ ਸਕਦੇ। ਨਾ ਸਾਨੂੰ ਕੋਈ ਸਹੂਲਤ ਆ ਉਰੇ, ਨਾ ਸਾਨੂੰ ਇਹ ਪੁਲ ਆ, ਅਸੀਂ ਤਾਂ ਕਹਿੰਦੇ ਵੀ ਬੰਦ ਹੀ ਹੋ ਜਾਵੇ ਇਹ। ਸਾਨੂੰ ਤਾਂ ਬਹੁਤ ਇਹ ਪਰੇਸ਼ਾਨੀ ਹੋਈ ਪਈ ਹੈਗੀ ਇਹ ਪੁਲ ਦੀ। ਪਤਾ ਕੀ ਹੈ, ਸਾਡੇ ਧੀਆਂ ਭੈਣਾਂ ਵੀ ਲੰਘਣਗੀਆਂ ਪੁਲ ਥੱਲੋਂ ਦੀ। ਅੱਜ ਕੱਲ੍ਹ ਕੌਣ ਹੈ ਕਿਸੇ ਦਾ? ਕੋਈ ਨਹੀਂ ਹੈਗਾ। ਸਾਨੂੰ ਲੁੱਟ ਮਾਰ ਤਾਂ ਹੁਣ ਬਥੇਰੀ ਹੋ ਜਾਂਦੀ ਹੈ ਬਿਨਾਂ ਪੁਲ ਤੋਂ, ਜਾਂ ਪੁਲ ਬਣ ਗਿਆ ਉਦੋਂ ਵੀ ਜ਼ਿਆਦਾ ਹੋਊਗੀ। ਸਾਡੇ ਇਹੀ ਬੇਨਤੀ ਹੈ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ, ਨਾ ਸਾਡੇ ਨਾਲ ਕੋਈ ਮੈਂਬਰ ਖੜਦਾ, ਨਾ ਕੋਈ ਸਰਪੰਚ ਖੜਦਾ। ਵੋਟਾਂ ਲੈਣ ਵਕਤ ਫਿਰ ਇਹ ਆ ਜਾਂਦੇ ਨੇ, ਜਦ ਤਾਂ ਬਥੇਰੇ ਹੱਥ ਬੰਨ੍ਹਦੇ ਨੇ। ਹੁਣ ਸਾਰੇ ਹੱਥ ਖੜੇ ਕਰ ਗਏ ਵੀ ਅਸੀਂ ਨਹੀਂ ਆਉਂਦੇ। ਹੁਣ ਸਾਡਾ ਹੱਲ ਹੋਣਾ ਚਾਹੀਦਾ ਜੀ, ਇਹ ਬੰਦ ਹੀ ਹੋਣਾ ਚਾਹੀਦਾ ਪੁਲ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ। ਜਾਂ ਇੱਥੇ ਹੀ ਬੈਠਾਂਗੇ, ਦਿਨ ਰਾਤ ਧਰਨਾ ਲਾਵਾਂਗੇ ਵਧੀਆ।
ਕਿੰਨੇ ਚਿਰ ਤੋਂ ਤੁਹਾਡਾ ਧਰਨਾ ਚੱਲ ਰਿਹਾ ਹੈ ਇਹ ਲਗਾ?
ਅੱਜ ਤੋਂ ਸ਼ੁਰੂ ਕਰਿਆ ਜੀ।
ਕਿੰਨੇ ਦਿਨ ਚੱਲੇਗਾ?
ਜਿੰਨੇ ਮਰਜ਼ੀ ਦਿਨ ਚੱਲੇ, ਜਦ ਤੱਕ ਹੱਲ ਨਹੀਂ ਹੁੰਦਾ। ਜਦ ਤੱਕ ਸਾਡਾ ਹੱਲ ਨਹੀਂ ਹੁੰਦਾ, ਇਹ ਪੁਲ ਬੰਦ ਨਹੀਂ ਹੁੰਦਾ, ਅਸੀਂ ਉਰੇ ਹੀ ਬੈਠਾਂਗੇ।